ਮੇਰਾ ਤਾਂ ਮੋਦੀ ਸਾਹਿਬ ਨੂੰ ਇੱਕੋ ਕਹਿਣਾ ਵੀ ਜਿੱਥੇ ਮੋਦੀ ਸਾਹਿਬ ਤੁਸੀਂ ਨੇ ਸਟੇਸ਼ਨਾਂ ਦੇ ਨਾਮ ਚੇਂਜ ਕਰਤੇ, ਸ਼ਹਿਰਾਂ ਦੇ ਨਾਮ ਚੇਂਜ ਕਰਤੇ, ਇੱਕ ਚੀਜ਼ ਦਾ ਨਾਮ ਹੋਰ ਚੇਂਜ ਕਰਨ ਵਾਲੇ ਜੇ ਮੇਰੇ ਆਖੇ ਲੱਗ ਕੇ ਕਰੋਗੇ। ਆ ਵੋਟਾਂ ਵਾਲੇ ਦਿਨ ਦਾ ਇਲੈਕਸ਼ਨ ਡੇ ਤੋਂ ਨਾਂ ਚੇਂਜ ਕਰਕੇ ਕਰ ਦੋ ਗਾਉਂ ਡੇ। ਵਰਲਡ ਦਾ ਸਭ ਤੋਂ ਵੱਡਾ ਗਾਉਂ ਡੇ ਹੈ ਇਹ, ਸਭ ਤੋਂ ਵੱਡਾ ਗਾਉਂ ਦਾ ਦਿਨ ਹੈ। ਜੇ ਤੁਸੀਂ ਇਸ ਦਿਨ ਦੀ ਆਪਦੇ ਬੰਦੇ ਭੇਜ ਕੇ ਜਾਂਚ ਪੜਤਾਲ ਵੀ ਕਰਵਾ ਲਓ ਨਾ, ਤਾਂ ਤੁਹਾਡੇ ਬੰਦੇ ਪਹਿਲੇ ਝੂਟੇ ਇਸ ਦਿਨ ਦੇ ਗਾਉਂ ਦੇ ਜਾਂਚ ਪੜਤਾਲ ਵਾਲੇ ਲੱਛਣ ਫੜਨਗੇ, ਕਿਉਂਕਿ ਜਿਹੜੇ ਬੰਦੇ ਕੀੜਿਆਂ ਮਕੌੜਿਆਂ ਨੂੰ ਪੈਰਾਂ ਥੱਲੇ ਲਤੜਨ ਦੀਆਂ ਗੱਲਾਂ ਕਰਦੇ ਸੀ ਨਾ, ਉਹੀ ਬੰਦੇ ਅੱਜ ਦੇ ਦਿਨ ਕੀੜਿਆਂ ਮਕੌੜਿਆਂ ਦੇ ਘਰੇ ਨਰੈਣ ਬਣ ਕੇ ਵੜਨਗੇ। ਵੋਟ ਪਾਉਣ ਤੋਂ ਪਹਿਲਾਂ ਤਾਂ ਬੁੜੀਆਂ ਨੂੰ ਘਰੋਂ ਚੱਕ ਕੇ ਗੱਡੀ 'ਚ ਲਿਜਾਣਗੇ, ਨਾਲੇ ਆਖਣਗੇ ਮਾਤਾ ਜੀ ਜੋ ਮਰਜ਼ੀ ਹੁਕਮ ਕਰੋ, ਤੁਹਾਡੇ ਹੁਕਮ ਦੇ ਬੱਝੇ ਆ। ਜਦੋਂ ਉਹੀ ਬੁੜੀਆਂ ਵੋਟ ਪਾ ਕੇ ਸਕੂਲ ਦੇ ਬਾਹਰ ਜਾ ਕੇ ਫੇਰ ਗੱਡੀ ਭਾਲਣਗੀਆਂ, ਫੇਰ ਉਹਨਾਂ ਨੂੰ ਜਵਾਬ ਮਿਲੂਗਾ ਕਿਉਂ ਤੁਹਾਡੇ ਬਾਪ ਦੇ ਨੌਕਰ ਲੱਗੇ ਆ। ਹੋ ਗਿਆ ਨਾ ਗਾਉਂ ਡੇ। ਜਿਹੜੇ ਸਰਦਾਰ ਬੰਦੇ ਤੁਰੇ ਜਾਂਦੇ ਬੁੜੇ ਠੇਰਿਆਂ ਨੂੰ ਦੋ ਆਨਿਆਂ ਦੇ ਕਹਿ ਕੇ ਮੋਟਰਸਾਈਕਲ ਤੇ ਨਹੀਂ ਸੀ ਬਿਠਾਉਂਦੇ, ਅੱਜ ਵੇਖ ਲਿਓ ਉਹਨਾਂ ਦੋ ਆਨੇ ਦੇ ਬੰਦਿਆਂ ਨੂੰ ਵੀਹ ਵੀਹ ਲੱਖ ਦੀਆਂ ਗੱਡੀਆਂ 'ਚ ਬਿਠਾ ਕੇ ਜੱਫੀਆਂ ਪਾਉਂਦੇ। ਜਿਹੜੇ ਜਾਗਟਾਂ ਵਾਲੇ ਗਰੀਬਾਂ ਕੋਲੋਂ ਮੁਸ਼ਕ ਆਉਣ ਦੇ ਡਰੋਂ ਕੋਲ ਨਹੀਂ ਸੀ ਖੜਦੇ, ਅੱਜ ਉਹੀ ਵੇਖ ਲਿਓ ਗਰੀਬਾਂ ਦੇ ਘਰਾਂ ਨੂੰ ਅਤਲ ਫਰੇਲਾਂ ਸਮਝ ਕੇ ਚੁੱਲ੍ਹਿਆਂ ਤੇ ਚੜ੍ਹਦੇ। ਜਿਹੜੇ ਕੁੰਡੀਆਂ ਮੁੱਛਾਂ ਵਾਲੇ ਸਰਦਾਰ ਆਮ ਘਰਾਂ ਦੇ ਜਵਾਕਾਂ ਨੂੰ ਨਸ਼ੇੜੀ ਆਖ ਕੇ ਸੀ ਗੱਲਾਂ ਕਰਦੇ, ਅੱਜ ਵੇਖ ਲਿਓ ਉਹਨਾਂ ਨੂੰ ਪੱਕੇ ਸ਼ਰਾਬੀ ਖਵਾਬੀ ਵੀ ਖੰਡ ਵਰਗੇ ਲੱਗਦੇ। ਜਿੰਨਾ ਕੜਮ ਚੌਧਰੀਆਂ ਨੂੰ ਸਤਾ ਦੇ ਨਸ਼ੇ 'ਚ ਜਿਉਂਦੇ ਝਾਕਦੇ ਬੰਦਿਆਂ ਦੇ ਨਹੀਂ ਸੀ ਚੇਤੇ ਰਹਿੰਦੇ, ਉਹ ਅੱਜ ਘਰ ਘਰ ਜਾ ਕੇ ਪੁੱਛਣਗੇ ਰਾਮ ਸਿਆਂ ਬੁੜਾ ਬੁੜੀ ਚੱਲ ਗਏ ਕਹੇਗੇ। ਜਿਹੜੇ ਲੀਡਰਾਂ 'ਚ ਆਪਦੀ ਜਾਗਟ ਨੂੰ ਬਿਮਾਰ ਠਮਾਰ ਬੁੜਿਆਂ ਦੇ ਹੱਥ ਲੱਗੇ ਤੋਂ ਫੱਕੇ ਨਹੀਂ ਸੀ ਰਹਿੰਦੇ, ਅੱਜ ਉਹਨਾਂ ਲੀਡਰਾਂ ਦੀਆਂ ਜਾਗਟਾਂ ਨਾਲ ਚਾਹੇ ਸੀਂਢ ਪੂੰਝਦੇ ਹੋ ਤਾਂ ਵੀ ਨਹੀਂ ਕੁਝ ਕਹਿੰਦੇ। ਜਿਹੜੇ ਬੰਦੇ ਨੂੰ ਪਹਿਲਾਂ ਹਰੇਕ ਮੈਂਬਰ ਸ਼ੈਂਬਰ ਕਹਿੰਦੇ ਹੁੰਦੇ ਸੀ ਚੱਲ ਪਰਾਂ ਤੈਨੂੰ ਜਾਣਦੇ ਆਂ, ਅੱਜ ਉਸੇ ਬੰਦੇ ਨੂੰ ਤੁਹਾਨੂੰ ਐਂ ਕਹਿੰਦੇ ਮਿਲਣਗੇ ਬਾਈ ਬਣ ਕੇ ਇੱਕ ਪਾ ਦੀ ਤੇਰੇ ਬਚਾਣਦੇ ਆ। ਜਿਹੜੇ ਸਰਦਾਰਾਂ ਨੇ ਗਰੀਬਾਂ ਦੇ ਹੱਕ ਖਾਣ ਤੋਂ ਬਾਅਦ ਕਦੇ ਉਹਨਾਂ ਵੱਲ ਨਜ਼ਰਾਂ ਵੀ ਨਹੀਂ ਘੁਮਾਈਆਂ ਸੀ, ਅੱਜ ਉਹ ਨਾਲੇ ਤਾਂ ਉਹਨਾਂ ਦੇ ਘਰਾਂ ਦੇ ਦਰਸ਼ਨ ਪਾਉਣਗੇ, ਨਾਲੇ ਕਹਿਣਗੇ ਅੱਛਾ ਸਰਪੰਚ ਸਾਹਿਬ ਨੇ ਆਪਣੇ ਬਰਾਂਡੇ ਤੇ ਆਹ ਕੋਠੇ ਜਿਹੇ ਦੀਆਂ ਇੱਟਾਂ ਲਵਾਈਆਂ ਸੀ।
ਅੱਜ ਤੋਂ ਪਹਿਲਾਂ ਜਿਹੜੇ ਬੰਦੇ ਨੂੰ ਪੰਚਾਇਤੀ ਬੰਦੇ ਕਹਿੰਦੇ ਹੁੰਦੇ ਸੀ ਦੋ ਮਾਰੋ ਫੜ ਕੇ, ਅੱਜ ਵੋਟ ਪਾਉਣ ਤੋਂ ਪਹਿਲਾਂ ਤੁਹਾਨੂੰ ਕਹਿੰਦੇ ਮਿਲਣਗੇ ਬਾਈ ਬਣ ਕੇ। ਕਿਉਂ ਟਿਕਣਾ ਨਹੀਂ ਚਾਹੀਦਾ ਭਲਾ ਇਹਦਾ ਨਾਂ ਗਾਉਂ ਡੇ? ਕੱਲ੍ਹ ਆਥਣੇ ਮੈਂ ਰੋਟੀ ਰੂਟੀ ਜੀ ਖਾ ਕੇ ਜਦੋਂ ਬਾਹਰ ਜਾਣ ਲੱਗਿਆ, ਗਵਾਂਢੀਆਂ ਦੇ ਘਰੇ ਘੁਸਰ ਮੁਸਰ ਜੀ ਹੋਣ ਲੱਗ ਰਹੀ। ਮੈਂ ਕਿਹਾ ਚੱਲ ਕੰਧ ਉੱਤੋਂ ਦੀ ਦੇਖਦੇ ਆ ਕੀ ਗੱਲ ਹੋ ਗਈ। ਜਦੋਂ ਕੰਧ ਉੱਤੋਂ ਦੀ ਸਿਰ ਜਿਹਾ ਕੱਢ ਕੇ ਦੇਖਿਆ, ਉਹਦਾ ਮੁੰਡੇ ਦਾ ਬਾਪ ਮੁੰਡੇ ਨੂੰ ਕਹਿੰਦਾ, ਐਂ ਕਰ ਪੁੱਤ, ਆਹ ਚੱਕ ਗੱਡੀ ਦੀ ਚਾਬੀ, ਨਾਲੇ ਚੱਕ ਰੁਪਈਏ, ਤੇਰੀ ਮਾਂ ਦੇ ਪੱਥਰੀਆਂ ਦਾ ਬਹੁਤ ਭੈੜਾ ਦਰਦ ਉੱਠ ਰਿਹਾ, ਸਵੇਰੇ ਇਹਨੂੰ ਦਵਾਈ ਦਵਾ ਕੇ ਲਿਆਉਣੀ। ਮੁੰਡਾ ਪਤਾ ਮੋੜ ਕੇ ਬਾਪ ਨੂੰ ਕੀ ਕਹਿੰਦਾ? ਕਹਿੰਦਾ, ਬਾਪੂ ਗਲਤ ਗੱਲ ਵੀ ਸਵੇਰੇ ਕੋਈ ਦਵਾਈ ਦਵੂਈ ਨਹੀਂ ਦਵਾਣ ਜਾਇਆ ਜਾਂਦਾ ਮੈਥੋਂ, ਆਪਦਾ ਤੂੰ ਦਵਾ ਲਿਆ ਜੇ ਰੋਟੀ ਪੱਕੀ ਖਾਣੀ ਐ, ਸਵੇਰੇ ਤਾਂ ਮੈਂ ਦਿਹਾੜੀ ਆਪਦੀ ਮਾਂ ਪਾਰਟੀ ਦੇ ਹੱਕ ਚ ਲਾਣੀ ਐ। ਉਦੋਂ ਬਾਅਦ ਚ ਉਹਦੇ ਘਰ ਵਾਲੀ ਆ ਕੇ ਮੋਢਾ ਫੜ ਕੇ ਕਹਿੰਦੀ, ਜੀ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਆ, ਕੋਈ ਪਾਰਟੀ ਸ਼ਾਰਟੀ ਮਾਂ ਦੀ ਮਮਤਾ ਤੋਂ ਵੀ ਮਹਿੰਗੀ ਐ। ਕਹਿੰਦਾ, ਉਹ ਤੂੰ ਤਾਂ ਕਮਲੀ ਹੋ ਰਹੀ ਐ ਭਾਗਵਾਨੇ, ਆਹ ਮਾਂ ਤੋਂ ਤਾਂ ਵੀਹ ਕਿੱਲੇ ਜਿਹੜੇ ਜ਼ਮੀਨ ਦੇ ਹੈਗੇ ਤੇ ਆਪਾਂ ਨੇ ਨੌ ਕਰਵਾ ਲਏ, ਹੁਣ ਤਾਂ ਉਹ ਮਾਂ ਨੂੰ ਸਮਾਂ ਦੇਣਾ ਪਊ ਕਿਉਂਕਿ ਉਧਰ ਹਲੇ ਚੇਅਰਮੈਨੀ ਰਹਿੰਦੀ ਐ। ਹੁਣ ਤੁਸੀਂ ਆਪ ਦੱਸੋ ਵੀ ਇਹਦਾ ਨਾਂ ਗਾਉਂ ਡੇ ਟਿਕਣਾ ਚਾਹੀਦਾ ਜਾਂ ਨਹੀਂ ਚਾਹੀਦਾ? ਜਿਹੜੇ ਜਿਹੜੇ ਭਰਾਵਾਂ ਨੂੰ ਤਾਂ ਮੇਰੀ ਗੱਲ ਲੱਗੀ ਵਧੀਆ, ਉਹ ਤਾਂ ਕਰ ਦਿਓ ਸ਼ੇਅਰ। ਜਿਹੜੇ ਜਿਹੜੇ ਭਰਾ ਹਲੇ ਇਸ ਗੱਲ ਤੇ ਗੌਰ ਕਰਕੇ ਸੋਚਣ ਵਿਚਾਰਨਗੇ, ਉਹ ਕਰਿਓ ਕਮੈਂਟ। ਜਿਹੜੇ ਜਿਹੜੇ ਮੇਰੇ ਭਰਾਵਾਂ ਦੇ ਗੱਲਾਂ ਲੱਗੀਆਂ ਭੌਂਦੂ ਜੱਟ ਦੀਆਂ ਇੱਥੇ, ਉਹ ਕਰ ਦਿਓ ਲਾਈਕ। ਮੈਨੂੰ ਤਾਂ ਲੱਗਦਾ ਮੇਰੇ ਤੇ ਵੀ ਇੱਕ ਅੱਧਾ ਪਰਚਾ ਤਿਆਰ ਹੈ, ਜਿਹੜੇ ਪੜਾਕੇ ਜੇ ਪਈ ਜਾਂਦੇ ਨੇ।